ਕਲਗੀਧਰ ਦਸ਼ਮੇਸ਼ ਪਿਤਾ ਦਾ ਜੱਗ ਤੇ ਸਾਨੀ ਨਹੀਂ, ਦੁਨੀਆ ਵਿੱਚ ਕੋਈ ਐਸੀ ਕਰ ਸਕਿਆ ਕੁਰਬਾਨੀ ਨਹੀਂ।
ਉਹ ਵਿੱਚ ਸ਼ਹੀਦਾਂ ਲਿਖੀਆਂ ਨੇ ਕਈ ਪੁਸ਼ਤਾਂ ਜੇਸ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਕਲਗੀਧਰ ਦਸ਼ਮੇਸ਼ ਪਿਤਾ ਦਾ ਜੱਗ ਤੇ ਸਾਨੀ ਨਹੀਂ, ਦੁਨੀਆ ਵਿੱਚ ਕੋਈ ਐਸੀ ਕਰ ਸਕਿਆ ਕੁਰਬਾਨੀ ਨਹੀਂ।
ਉਹ ਵਿੱਚ ਸ਼ਹੀਦਾਂ ਲਿਖੀਆਂ ਨੇ ਕਈ ਪੁਸ਼ਤਾਂ ਜੇਸ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਛੋਟੀ ਉਮਰੇ ਬਾਪੂ ਜੋ ਹੱਥੀਂ ਕੁਰਬਾਨ ਕਰੇ, ਲੋਕਾਂ ਦੇ ਜੋ ਦੁੱਖੜੇ ਹੱਸ ਕੇ ਆਪਣੇ ਸੀਸ ਜਰੇ।
ਉਹ ਕਿੰਨੀਆਂ ਉੱਚੀਆਂ ਸੋਚਾਂ ਸਨ ਉਸ ਬਾਲ ਵਰੇਸ ਦੀਆਂ, ਕੌਣ ਕਰੂਗਾ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਪੌਲ ਖੰਡੇ ਦੀ ਦੇ ਕੇ ਐਸਾ ਸਿੰਘ ਸਜਾ ਦਿੱਤਾ, ਪੌਲ ਖੰਡੇ ਦੀ ਦੇ ਕੇ ਐਸਾ ਸਿੰਘ ਸਜਾ ਦਿੱਤਾ, ਦੱਬੇ ਕੁਚਲੇ ਲੋਕਾਂ ਨੂੰ ਸਰਦਾਰ ਬਣਾ ਦਿੱਤਾ।
ਉਹ ਜਾਤ ਪਾਤ ਜੰਜੀਰਾਂ ਦਿੱਤੀਆਂ ਕੱਟ ਹਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਗਲ ਹੀਰਿਆਂ ਦੀ ਮਾਲਾ ਸੀਸ ਸੁਨਹਿਰੀ ਚੱਕਰ ਸੀ, ਪਾਤਸ਼ਾਹ ਦਾ ਪਾਤਸ਼ਾਹ ਫਕਰਾਂ ਦਾ ਫਕਰ ਸੀ।
ਉਹ ਨੰਦ ਲਾਲ ਕਹੇ ਸਿਫਤਾਂ ਬਾਦਸ਼ਾਹ ਦਰਵੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਆਪਣੇ ਆਪ ਨੂੰ ਵੱਡੇ ਜੋ ਖੱਬੀ ਖਾਂ ਕਹਿੰਦੇ ਸੀ, ਸੁਣ ਸਤਿਗੁਰ ਦਾ ਨਾਵਾਂ ਡੋਬ ਕਾਲਜੇ ਪੈਂਦੇ ਸੀ।
ਉਹ ਲੋਕ ਜਿਨ੍ਹਾਂ ਨੂੰ ਕਹਿੰਦੇ ਸੀ ਇਹ ਜੜ੍ਹਾਂ ਕਲੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਭਾਰਤ ਮਾਂ ਦੇ ਗਲ ਦੀਆਂ ਜਿਸ ਜੰਜੀਰਾਂ ਕੱਟਤੀਆਂ, ਭਾਰਤ ਮਾਂ ਦੇ ਗਲ ਦੀਆਂ ਜਿਸ ਜੰਜੀਰਾਂ ਕੱਟਤੀਆਂ, ਮੁਗਲ ਰਾਜ ਦੀਆਂ ਲੱਗੀਆਂ ਜੜ੍ਹਾਂ ਪਤਾਲੋਂ ਪੱਟਤੀਆਂ।
ਉਹ ਨੀਂਦਾਂ ਉੱਡ ਗਈਆਂ ਪਾਪੀ ਔਰੰਗੇ ਜਿਹੇ ਨਰੇਸ਼ ਦੀਆਂ, ਕੌਣ ਕਰੂਗਾ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਜਿਹੜੇ ਲੋਕੀ ਡਰਦੇ ਉੱਚੀ ਸਾਹ ਭਰਦੇ ਸੀ, ਉਹ ਵੇਖੇ ਮੌਤ ਤਾਈਂ ਮਖੌਲਾਂ ਕਰਦੇ ਸੀ।
ਉਹ ਫੇਰ ਜ਼ਮੀਰਾਂ ਜਾਗ ਪਈਆਂ ਇਸ ਮੁਰਦੇ ਦੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਉਸ ਵੇਲੇ ਤਾਂ ਕਲਗੀਧਰ ਨੇ ਹੱਦ ਮੁਕਾ ਦਿੱਤੀ, ਜਿਸ ਦਮ ਦਸ ਲੱਖ ਨਾਲ ਚਾਲੀਆਂ ਟੱਕਰ ਲਾ ਦਿੱਤੀ।
ਉਹ ਫੌਜਾਂ ਰਹਿ ਗਈਆਂ ਦੰਗ ਵਜੀਦੇ ਖਾਨ ਮਲੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਮਾਲਾ ਤੇ ਕੁਰਬਾਨ ਗੁਰਾਂ ਇੱਕ ਦਿੱਤੀ ਹੱਥ ਫੜਾ, ਸੰਤ ਅਤੇ ਜਰਨੈਲ ਵੇਖਿਆ ਇੱਕੋ ਜਗ੍ਹਾ ਖੜਾ।
ਓ ਕਰ ਕਰ ਗੱਲਾਂ ਹੋਈਆਂ ਇਸ ਨਿਰਾਲੇ ਭੇਸ ਦੀਆਂ, ਕਰ ਕਰ ਗੱਲਾਂ ਹੋਈਆਂ ਇਸ ਨਿਰਾਲੇ ਭੇਸ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਹਰ ਕਿਹੜਾ ਕਿਹੜਾ ਹੈ ਜੋ ਲੋਕਾਂ ਬਦਲੇ ਲਾਲ ਕਾ ਦੇਵੇ, ਦੇਸ਼ ਧਰਮ ਦੀ ਖਾਤਰ ਜੋ ਸਰਬੰਸ ਲਟਾ ਦੇਵੇ।
ਉਹ ਹੈ ਨੀ ਕੋਈ ਦਲਬੀਰੇ ਦਿਆਂ ਮਸਾਲਾਂ ਜੇਸ ਦੀਆਂ, ਕੌਣ ਕਰੂਗਾ ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।